ਨਹੀਂ, ਇਹ ਤਾਂ ਕੋਈ ਸਰੀਰ ਇਹਨਾਂ ਦੀਆਂ ਬਾਡੀਆਂ ਦੇਖ ਲਓ, ਕਿਹੜੇ ਦੀ ਵੱਡੀ ਛੋਟੀ ਬਾਡੀ ਹੈ ਉਹ,
ਓਕੇ
ਮਤਲਬ ਕਬੂਤਰ ਵੱਡੀ ਬਾਡੀ ਦਾ, ਕਬੂਤਰੀ ਛੋਟੀ ਦੀ ਹੈ, ਕਬੂਤਰ ਗਰਮ ਹੈ, ਕਬੂਤਰੀ ਠੰਡੀ ਹੈ, ਐਂ ਕਰਕੇ ਉਹ ਵਿਚਾਲੜੀ ਵਿਚਾਲੜਾ ਜਾਂ ਮੇਲ ਬਣ ਜਾਂਦਾ। ਇਹ ਤਾਂ ਕੋਈ ਖਾਸ ਗੱਲ ਨਹੀਂ।
ਓਕੇ ਜੀ, ਠੀਕ ਹੈ ਜੀ।
ਹਾਂ,
ਜਿਹੜੇ ਤੁਸੀਂ ਫਿਰ ਤੁਹਾਡੇ ਦਿਲ ਦੇ ਨੇੜੇ ਫਿਰ ਕਿਹੜੇ ਕਬੂਤਰ ਜ਼ਿਆਦੇ ਸੀ, ਉਹ ਕਿਹੜੇ ਕਬੂਤਰਾਂ ਨੂੰ ਤੁਸੀਂ ਮੰਨਦੇ ਹੋ ਵੀ ਵਧੀਆ ਇਹ ਅੱਗ ਦੇ ਵਿੱਚ ਸੱਟ ਮਾਰਦੇ ਨੇ?
ਕਬੂਤਰ ਤਾਂ ਬਾਈ ਇਹ ਆਏ ਤਾਂ ਠਾੜ ਚੋਂ ਹੀ ਸੀ ਕਬੂਤਰ, ਧੰਨਿਆਂ ਸੂ ਵਾਲੇ ਬਹੁਤ ਕਰੜੇ।
ਓਕੇ ਜੀ।
ਹਾਂ, ਉਹ ਪਿੱਛੋਂ ਜਮਾਂ ਹੀ ਐਂਡ ਹੈ, ਪੁੰਨੂ ਵਾਲੇ ਕਬੂਤਰ ਵਾਲੇ ਚੰਗੇ, ਉਹਨਾਂ ਕਬੂਤਰਾਂ ਨੂੰ ਪਹੁੰਚਦਾ ਕੋਈ।
ਅੱਛਾ ਜੀ। ਅੱਛਾ ਜੀ।
ਹਾਂ, ਇਹ ਧੰਨਾ ਸੂ ਵਾਲਿਆਂ ਚ ਵੀ ਮਿਕਸ ਮੁਕਸ ਹੋਊਗੀ, ਉਹਨਾਂ ਦੀ ਸ਼ਕਲਾਂ ਹੋਈਆਂ ਜਾਂ ਨਾ ਲਾਲਚੀ ਨੇ,
ਹੂੰ
ਉਹ ਪਤਾ ਨਹੀਂ, ਦੇਖੋ ਅਗਲਿਆਂ ਨੂੰ ਪਤਾ ਹੈ।
ਹੂੰ।
ਹੁਣ ਧੰਨਾ ਸਿੰਘ ਉਹ ਤਾਂ ਰਹੇ ਨਹੀਂ, ਉਹਨਾਂ ਦੇ ਬੇਟੇ ਹੈਗੇ ਆ ਦੋਨੇ, ਉਹਨਾਂ ਨੂੰ ਪਤਾ ਹੈ ਪੱਕਾ ਤਾਂ।
ਹਾਂਜੀ।
ਪਰ ਇੱਕ ਇੰਟਰਵਿਊ 'ਚ ਕਹਿੰਦੇ ਨੇ, ਕਹਿੰਦੇ ਨਿਹੰਗ ਤੋਂ ਲਿਆਂਦੇ ਸੀ, ਜਮੀਤੇ ਨਿਹੰਗ ਤੋਂ ਵੀ ਲਿਆਂਦੇ ਨੇ ਅਸੀਂ, ਭਾਈ ਸਾਹਿਬ ਕਿਆਂ ਤੋਂ ਵੀ ਲਏ,
ਹਾਂਜੀ।
ਜਮੀਤੇ ਨਿਹੰਗ ਕੋਲੇ ਉੱਧਰ ਲਏ।
ਠੀਕ ਹੈ ਜੀ।
ਇਹ ਦੋ ਚਾਰ ਨਸਲਾਂ ਨੇ, ਉਹੀ ਗਾਹਾਂ ਤੁਰੇ ਜਾਂਦੇ ਨੇ ਕਬੂਤਰ।
ਹਾਂਜੀ। ਉਹ ਇਹ ਵੀ ਹੈ ਨਾ, ਹੁਣ ਜਿੰਨੇ ਵੀ ਕਬੂਤਰਾਂ ਜਿੱਥੇ ਮਰਜ਼ੀ ਉਸਤਾਦ ਜੀ ਗੱਲ ਕਰ ਲਓ, ਘੁੰਮ ਕੇ ਜਿਹੜੀ ਗੱਲ ਆ ਉਹ ਗਾਮੀ ਵਾਲ ਆਉਣੀ ਹੀ ਆਉਣੀ ਆ ਹੁਣ ਦੇ ਸਮੇਂ ਦੇ ਵਿੱਚ।
ਹੁਣ ਟਾਈਮ ਹੋ ਗਿਆ ਗਾਮੀ ਵਾਲੇ ਆ ਜਾਂਦੀ ਹੈ। ਖੈਰ ਪਹਿਲਾਂ ਕਬੂਤਰ ਤਾਂ ਇਹ ਠਾੜ ਚੋਂ ਹੀ ਆਏ ਨੇ ਸਾਰੇ।
ਓਕੇ ਜੀ।
ਹਾਂ, ਸ਼ੁਰੂਆਤ ਬਾਜੀਆਂ ਦੀ ਵੀ ਠਾੜ ਚੋਂ ਹੋਈ ਆ, ਹੌਲੀ ਹੌਲੀ ਬਠਿੰਡਾ, ਬਠਿੰਡੇ ਤੋਂ ਫਿਰ ਗੁੱਗੜ ਜਗੇ ਰਹਿਣ ਲੱਗ ਗਿਆ, ਐ ਵੱਧਦੀ ਵੱਧਦੀ ਤੁਰੀ ਗਈ, ਵਕੀਲ ਸਾਹਿਬ ਹੋ ਗਏ, ਉਹ ਫਿਰ ਹੌਲੀ ਹੌਲੀ ਵਧੀ ਗਈ।
ਹੂੰ। ਠੀਕ ਹੈ ਜੀ। ਹੁਣ ਫਿਰ ਉਸਤਾਦ ਜੀ ਆਪਣਾ ਜਿਹੜੀ ਰਿਹਾਇਸ਼ ਆ ਉਹ ਪਟਿਆਲੇ ਹੀ ਹੈ ਪੱਕੀ?
ਆਹ ਵੀ ਪੱਕੀ ਹੋਈ ਹੈ ਜਿੱਥੇ ਬੈਠੇ
ਅੱਛਾ ਜੀ। ਉਰੇ ਜਣੀ <laughs> ਜਣੀ ਜ਼ਿਆਦਾ ਪਰਿਵਾਰ ਜੀ, ਜਿਹੜਾ ਪਰਿਵਾਰ ਰਹਿ।
ਪਰਿਵਾਰ ਪਟਿਆਲੇ, ਬੱਚੇ ਪੜ੍ਹਨ ਕਰਕੇ ਸਾਡੇ ਪਹਿਲਾਂ ਤੋਂ ਹੀ ਪਟਿਆਲੇ ਆਏ ਨਹੀਂ ਹੈਗਾ ਸੀ, ਹੁਣ ਗਿਆ ਪਹਿਲਾਂ ਤੋਂ।
ਠੀਕ ਹੈ ਜੀ। ਸੋ ਬਾਈ ਅੱਜ ਖੁਸ਼ੀ ਮੈਨੂੰ ਵੀ ਇਸ ਚੀਜ਼ ਦੀ ਬਹੁਤ ਆ, ਕਿਉਂਕਿ ਬਹੁਤ ਵੱਡੀ ਗੱਲ ਆ। ਚਲੋ ਅਸੀਂ ਇੰਨੇ ਯੋਗ ਨਹੀਂ ਹੈ ਵੀ ਉਸਤਾਦ ਜੀ ਦੇ ਨਾਲ ਬੈਠ ਕੇ ਗੱਲਬਾਤ ਕਰ ਸਕੀਏ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਇੱਕ ਦੇਣ ਆ ਕਬੂਤਰਬਾਜੀ ਨੂੰ। ਇਹ ਆਪਾਂ ਇੰਨੇ ਜੋਗੇ ਹਾਲੇ ਹੈ ਨਹੀਂ, ਨਾ ਆਪਣਾ ਐਡਾ ਰੁਤਬਾ ਵੀ ਆਪਾਂ ਇਹਨਾਂ ਦੇ ਬਰਾਬਰ ਬੈਠ ਕੇ ਗੱਲ ਕਰ ਸਕੀਏ, ਪਰ ਫਿਰ ਵੀ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਮੌਕਾ ਦਿੱਤਾ ਸਾਨੂੰ। ਸੋ ਚਲੋ ਕੋਈ ਜਰੀਆ ਬਣਦਾ ਹੁੰਦਾ ਮਿਲਣ ਦਾ, ਕੋਈ ਸਬੱਬ ਬਣਦਾ ਹੁੰਦਾ। ਸੋ ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਇਹਨਾਂ ਦਾ ਕਰਦੇ ਹਾਂ। ਉਸਤਾਦ ਜੀ ਕੋਈ ਹੋਰ ਤੁਸੀਂ ਨਵੇਂ ਖਿਡਾਰੀਆਂ ਬਾਰੇ ਕੋਈ ਗੱਲਬਾਤ, ਕੋਈ ਸੁਨੇਹਾ ਉਹਨਾਂ ਨੂੰ ਦੇਣਾ ਚਾਹੁੰਦੇ ਹੋ, ਕੋਈ ਤੁਹਾਡੇ ਮਨ ਦੇ ਵਿੱਚ ਹੋਵੇ?
ਨਹੀਂ, ਸੁਨੇਹਾ ਤਾਂ ਸਾਰੀ ਦੁਨੀਆ ਹੀ ਚਾਹੁੰਦੀ ਹੈ ਵੀ ਰਲ ਮਿਲ ਕੇ ਰਹੋ, ਸ਼ੌਂਕ ਨੂੰ ਸ਼ੌਂਕ ਰੱਖੋ, ਐਵੇਂ ਲੜਾਈ ਝਗੜੇ ਨਾਲ ਕੋਈ ਫਾਇਦਾ ਨਹੀਂ।
ਹੂੰ।
ਇਹੀ ਹੈ, ਦੁਬਾਰੇ ਦਬੂਰੇ ਨਾ ਛੱਡੋ।
ਅੱਛਾ ਜੀ।
ਹੁਣ ਤਾਂ ਛੱਡਣੋਂ ਹਟ ਗਏ ਲੋਕ, ਪਹਿਲਾਂ ਜੇ ਹੈਗਾ ਸੀ ਹੁਣ ਨਹੀਂ। ਹੁਣ ਬਾਜੀਆਂ ਤਾਂ ਵਧੀਆ ਹੁੰਦੀਆਂ।
ਅੱਛਾ ਜੀ।
ਹਾਂ, ਜਿਹੜੇ ਕਲੱਬ ਕਲੁੱਬ ਬਣ ਗਏ ਨਾ, ਬਾਜੀਆਂ ਤਾਂ ਠੀਕ ਹੋਣ ਲੱਗ ਗਈਆਂ। ਉਹ ਜੇ ਕਿਤੇ ਰੌਲਾ ਪੈਂਦਾ, ਹੁਣ ਕਬੂਤਰ ਹੀ ਦੋ ਸੌ ਹੋ ਗਿਆ, ਕੋਈ ਪਾਣੀ ਪੀ ਆਇਆ ਦੋ ਸੌ ਚ ਕਿੱਥੋਂ ਐ ਨਿਗਾਹ ਰੱਖੀ ਜਾਊ ਕਮੇਟੀ ਵੀ।
ਹੂੰ।
ਕਈ ਵਾਰੀ ਕਬੂਤਰ ਹੀ ਗੜਬੜ ਕਰ ਜਾਂਦੇ ਨੇ, ਪਹਿਲਾਂ ਵੀ ਕਰ ਜਾਂਦੇ ਸੀ, ਥੋੜਿਆਂ ਚ ਕਰ ਜਾਂਦੇ ਵੀਹ ਤੀਹ ਚ, ਹੁਣ ਤਾਂ ਦੋ ਦੋ ਢਾਈ ਢਾਈ ਤਿੰਨ ਸੌ ਕਬੂਤਰ ਹੋ ਜਾਂਦਾ ਕਿਤੇ ਕਿਤੇ, ਉਹ ਫਿਰ ਨਹੀਂ ਪਤਾ ਲੱਗਦਾ, ਹੋ ਜਾਂਦਾ ਕੰਮ।
ਨਹੀਂ ਉਹ ਹਾਂਜੀ ਹਾਂਜੀ ਹਾਂਜੀ, ਉੱਥੇ ਕਾਪੀ ਵਾਲੇ ਦਾ ਵੀ। ਹੂੰ। ਠੀਕ ਹੈ ਜੀ। ਜਿਹੜਾ ਉਸਤਾਦ ਜੀ ਖੇਡ ਦੇ ਵਿੱਚ ਹੁਣ ਬਾਜ਼ੀਆਂ ਜ਼ਿਆਦਾ ਲੰਬੀਆਂ ਜਾਂਦੀਆਂ ਜਾਂ ਗਰਮੀ ਦੇ ਹਿਸਾਬ ਨਾਲ, ਜਾਂ ਕੀ ਤੁਸੀਂ ਮੰਨਦੇ ਹੋ ਵੀ ਇੱਕ ਉਸ ਵੇਲੇ ਜ਼ਿਆਦਾ?
ਓਨੀਆਂ ਗਰਮੀਆਂ ਨਹੀਂ ਪੈਂਦੀਆਂ ਹੁਣ, ਐਤਕੀ ਜ਼ਰੂਰ ਪੈਗੀ ਗਰਮੀ,
ਹਾਂਜੀ।
ਪਰ ਪਹਿਲਾਂ ਜਿੰਨੀਆਂ ਗਰਮੀਆਂ ਨੱਬੇ ਬਾਨਵੇਂ, ਉਹ ਗਰਮੀ ਤਾਂ ਨਾ ਘਟਦੀ ਜਾਂਦੀ ਹੈ। ਹੁਣ ਸਾਨੂੰ ਦੱਸਦੇ ਵੱਡੇ ਬਜ਼ੁਰਗ ਪਿੰਡ 'ਚ ਵੀ ਪੀਲਾਂ ਹੁੰਦੀਆਂ, ਪੀਲਾਂ ਗਰਮੀ ਪਕਾਉਂਦੀ ਹੈ।
ਹਾਂਜੀ। ਹੂੰ।
ਉਹ ਸਾਡੇ ਹੁੰਦੇ ਅਸੀਂ ਪੀਲਾਂ ਹੀ ਨਹੀਂ ਦੇਖੀਆਂ ਕੀ ਹੁੰਦੀਆਂ ਨੇ।
ਅੱਛਾ ਜੀ।
ਗਰਮੀ ਘਟਦੀ ਤੁਰੀ ਜਾਂਦੀ ਹੈ, ਪਰ ਫੇਰ ਵੀ ਸਾਡੇ ਜਦੋਂ ਅਸੀਂ ਬਾਨਵੇਂ ਚ ਤਰਾਨਵੇਂ ਚ ਗੁੰਮਟੀ ਗੰਮਟੀ ਬਹੁਤ ਬਾਜ਼ੀਆਂ ਨੇ ਛੱਡੀਆਂ ਨੇ, ਐਂ ਸੀ ਵੀ ਲੋ ਫੂਕੂਗੀ ਧਰਤੀ ਨੂੰ ਅੱਗ ਲੱਗੂ। ਹੁਣ ਉਹ ਲੋਆਂ ਨਹੀਂ, ਐਤਕੀ ਜ਼ਰੂਰ ਪੈਗੀ।
ਹਾਂਜੀ। ਠੀਕ ਹੈ ਜੀ।
ਹਾਂ
ਇੱਕ ਉਸਤਾਦ ਜੀ, ਤੁਸੀਂ ਆਪਣੇ ਕਬੂਤਰ ਦਾ ਨਾਮ ਧਰਿਆ ਸੀ ਲੋਕਰ, ਇੱਕ ਬਾਜਾ ਬਾਜੇ ਵਾਲੇ ਜਾਂ ਤੁਸੀਂ ਕਹਿ।
ਹਾਂ, ਬਾਜੇ ਵਾਲੇ ਡੀਸੀ ਤੋਂ ਲਿਆਂਦੇ ਸੀ।
ਅੱਛਾ ਜੀ।
ਡੀਸੀ ਦੇ ਤਾਂ ਬਾਜੇ ਵਾਲੇ ਬਾਠਾਂ ਵਾਲੇ ਉਹਨਾਂ ਕਬੂਤਰਾਂ ਨਾਲ ਹੀ ਅਸੀਂ ਸੁਖਮਿੰਦਰ ਆਏ ਹੋ ਗਏ, ਇਹ ਹੋ ਗਿਆ, ਬਹੁਤ ਬਾਜ਼ੀਆਂ ਜਿੱਤੀਆਂ।
ਹੂੰ। ਠੀਕ ਹੈ ਜੀ।
ਹਾਂ
ਇਹ ਇਹਨਾਂ ਇਹਨਾਂ ਦੇ ਵਿੱਚ ਉਸਤਾਦ ਜੀ, ਜਿਵੇਂ ਇੱਕ ਆਪਾਂ ਹੁਣ ਕਈ ਖਿਡਾਰੀ ਕਹਿ ਦਿੰਦੇ ਵੀ ਸਾਡਾ ਜੋੜਾ ਪਾਸ ਹੋ ਗਿਆ, ਇਹ ਇਹ ਉਹਨਾਂ ਦੇ ਹੀ ਬੱਚੇ ਲੈਣੇ ਚਾਹੀਦੇ ਆ ਜਾਂ ਨਵਾਂ ਪੁਰਾਣਾ ਇਹਦੇ ਵਿੱਚ ਕੋਈ ਕੀ ਕਰ ਸਕਦੇ ਹੋ ਤੁਸੀਂ?
ਹਾਂ, ਉਹ ਨਹੀਂ ਬਾਈ, ਨਵੇਂ ਪੁਰਾਣੇ ਉਹੀ ਖੂਨ ਹੈ, ਬਦਲ ਕੇ ਲਾ ਲਓ ਬਸ, ਕਿੱਡੀ ਗੱਲ ਹੈ।
ਅੱਛਾ ਜੀ। ਠੀਕ ਹੈ ਜੀ। ਇਹਦੇ 'ਚ ਜਾਣੀ ਕੋਈ ਬਾਹਲੀ ਐਡੀ ਹੈ ਨਹੀਂ ਗੱਲ ਜਿਵੇਂ ਲੋਕ।
ਹਾਂ, ਨਹੀਂ ਕੁਛ ਨਹੀਂ,
ਠੀਕ ਹੈ ਜੀ, ਠੀਕ ਹੈ।
ਜ਼ਿਆਦੇ ਨੇੜੇ ਨਾ ਹੋਵੇ ਖੂਨ, ਕਈ ਖੂਨ ਇਹ ਜਿਹੇ ਨੇ ਨੇੜੇ ਵੀ ਉੱਡ ਜਾਂਦੇ।
ਅੱਛਾ ਜੀ।
ਹਾਂ, ਇਹ ਅੱਡ ਅੱਡ ਹੈ ਜਗ੍ਹਾ, ਕਈ ਨਹੀਂ ਉੱਡਦੇ।
ਠੀਕ ਹੈ ਜੀ।
ਜਿਹੜਿਆਂ ਦੇ ਸਾਈਜ਼ ਛੋਟੇ ਨੇ ਨਾ,
ਹਾਂਜੀ।
ਬੋਡੀਆਂ ਛੋਟੀਆਂ ਕਬੂਤਰਾਂ ਦੀਆਂ, ਉਹ ਜ਼ਿਆਦੇ ਨੇੜੇ ਹੋਏ ਨਹੀਂ ਉੱਡਦੇ, ਉਹ ਹੋਰ ਛੋਟੇ ਹੋ ਜਾਂਦੇ ਨੇ ਉਹਨਾਂ ਦੇ ਬੱਚੇ ਜੇ ਨੇੜੇ ਕਰੀ ਜਾਓ।
ਅੱਛਾ ਜੀ। ਹੂੰ।
ਬਸ ਆਹ ਫਰਕ ਹੈ, ਹੋਰ ਕੋਈ ਵੱਡੀ ਗੱਲ ਨਹੀਂ।
ਸੀ ਜਾਣੀ ਹੋਰ ਕੋਈ ਲੰਬੀ ਚੌੜੀ ਗੱਲ ਨਹੀਂ ਇਹਦੇ ਵਿੱਚ। ਠੀਕ ਹੈ ਜੀ, ਠੀਕ ਹੈ।
ਆਹ ਤੁਹਾਨੂੰ ਪਹਿਲਾਂ ਦੱਸਤਾ ਵੀ ਕਬੂਤਰ ਜਿਵੇਂ ਹੁਣ ਗਾਲੜ ਕਬੂਤਰ ਨੇ ਸਿੱਕਿਆਂ ਵਰਗੇ ਪਏ ਨੇ, ਹੋਰ ਕਬੂਤਰੀ ਕੋਈ ਨਸਲ ਥੋੜੀ ਹੌਲੀ ਹੈ, ਡਾਵੇ ਜ਼ਿਆਦੇ, ਉਹਨਾਂ ਨਾਲ ਲਾ ਦੋ ਸਿਰੇ ਹੀ ਹੋ ਜਾਂਦਾ, ਉਹ ਵੇਟ ਵੀ ਸਹੀ ਬਣ ਜਾਂਦਾ, ਬਸ ਇਹੋ ਜਿਹਾ ਕੁਛ ਹੁੰਦਾ, ਹੋਰ ਕੀ ਉਹਦਾ।
ਹੂੰ। ਹੂੰ। ਓਕੇ ਜੀ। ਜੀ। ਇਹ ਫਿਰ ਜਿਹੜਾ।
ਇੱਕ ਗਰਮ ਨਾਲ ਗਰਮ ਨਾ ਲਾਵੇ ਬਸ, ਠੰਡੇ ਨਾਲ ਠੰਡਾ ਨਾ ਲਾਵੇ, ਗਰਮ ਨਾਲ ਗਰਮ ਨਾ ਲਾਵੇ।
ਓਕੇ ਜੀ।
ਜੇ ਠੰਡੇ ਨਾਲ ਠੰਡਾ ਲਾਉਂਗੇ ਉੱਡਦੇ ਨਹੀਂ, ਗਰਮ ਨਾਲ ਗਰਮ ਨਾਲ ਲਾ ਦੋਗੇ ਭੱਜਣਗੇ। ਇੰਨਾ ਕੁ ਫਰਕ ਤਾਂ ਹੈਗਾ ਖੈਰ।
ਅੱਛਾ ਜੀ।
ਹਾਂ, ਇਹੀ ਸਾਰਾ ਫਰਕ ਹੈ, ਪਰ ਹੋਰ ਇਹਨਾਂ 'ਚ ਕੀ ਹੋਊਗਾ।
ਨਹੀਂ ਇਹ ਫਿਰ ਨਹੀਂ ਕਈ ਕਹਿੰਦੇ ਆ ਵੀ ਅਸੀਂ ਜਿੱਤੇ ਦੇ ਨਾਲ ਜਿੱਤਿਆ ਲਾਉਂਦੇ, ਫਿਰ ਉਹ ਗੱਲਾਂ।
ਉਹ ਇਹ ਤਾਂ ਬਾਈ ਗੱਲਾਂ,
ਅੱਛਾ ਜੀ।
ਉਹ ਜਿੱਤੇ ਨਾਲ ਜਿੱਤਿਆ ਹੀ ਲੱਗ ਗਿਆ ਕੁਦਰਤੀ, ਗਰਮ ਠੰਡਾ ਲੱਗ ਗਿਆ, ਬਸ ਉੱਡ ਜਾਂਦੇ ਨੇ।
ਹੂੰ। ਓਕੇ।
ਜਿੱਤਣ ਹਰਨ ਦਾ ਨਹੀਂ ਇਹਦੇ 'ਚ ਕੋਈ ਹੈਗਾ।
ਇਹ ਕਿਵੇਂ ਪਤਾ ਲੱਗਦਾ ਜੀ ਕਬੂਤਰ ਗਰਮ ਠੰਡੇ ਦਾ, ਤੁਸੀਂ ਕਿਵੇਂ ਹਿਸਾਬ ਕੱਢਦੇ ਹੋ ਜੀ?
ਉਹ ਉੱਚੇ ਉੱਚੇ ਉੱਡਣ ਤੋਂ ਲਾ ਲਓ, ਜਿਹੜਾ ਬਾਹਲਾ ਉੱਚਾ ਉੱਡਦੇ ਨਾ, ਕਾਹਲੀ ਉੱਡਦੇ ਨੇ, ਉਹ ਗਰਮ ਹੈ। ਜਿਹੜੇ ਨੀਵੇਂ ਠੀਕ ਰਹਿੰਦੇ ਨੇ, ਹੁਣ ਜਿਵੇਂ ਮੀਰਾ ਬਣੇ, ਕਾਕੇ ਵਾਲੇ ਹੋ ਗਏ, ਇਹ ਕਬੂਤਰ ਬਾਹਲੇ ਉੱਚੇ ਨਹੀਂ ਉੱਡਦੇ, ਛੋਟੇ ਨੇ, ਨਿਕਲਦੇ ਨਹੀਂ, ਜਾਂਦੇ ਨਹੀਂ ਕਿਤੋਂ।
ਅੱਛਾ ਜੀ। ਹਾਂਜੀ। ਹੂੰ।
ਉਹਿਆਂ ਜਿਹਾ ਨਾਲ ਜਿਵੇਂ ਮੁੱਲ ਵਾਲੇ ਲਾ ਲਏ, ਥੋੜੇ ਗਰਮ ਨੇ।
ਠੀਕ ਹੈ ਜੀ।
ਹਾਂ।
ਹੁਣ ਵੀ ਉਸਤਾਦ ਜੀ ਪਹਿਲਾਂ ਵਾਂਗੂ ਉਨੀਓ ਹੈਗੀ ਆ ਸਰੀਰ ਦੇ ਵਿੱਚ ਚੱਸ ਕਬੂਤਰਬਾਜੀ ਦੀ?
ਨਾ ਪੂਰੀ ਹੈ ਜੀ, ਪੂਰੀ ਹੈ,
ਅੱਛਾ ਜੀ, ਸਾਰਾ ਜਣੀ ਅਪਡੇਟ ਰਹਿੰਦੇ ਹੋ, ਦੇਖਦੇ ਹੋ ਸਾਰਾ ਹਨਾ, ਉਦਾਂ ਹੀ ਚੱਲਦਾ ਕੰਮ?
ਪੂਰਾ ਹੀ ਹੈ ਜਮਾਂ।
ਠੀਕ ਹੈ ਜੀ। ਤੇ ਹੁਣ ਕਿੰਨੀਆਂ ਕੁ ਬਾਜੀਆਂ ਉਸਤਾਦ ਜੀ ਛੱਡ ਲੈਂਦੇ ਹੋ?
ਬਾਜੀਆਂ ਤਾਂ ਛੱਡੀਆਂ ਸੀ, ਬਾਜੀਆਂ ਐਤਕੀ ਸਾਡਾ ਖਰਾਬ ਚਿੱਚੜਾਂ ਨੇ ਕਰਤਾ ਕੰਮ। ਫੇਰ ਵੀ ਕਬੂਤਰ ਮੰਗਰ ਲਿਆਂ ਚ ਜਾ ਕੇ ਇੱਟ ਵਾਂਗੂ ਵੱਜਦੇ ਸੀ ਵਿੱਚੋਂ। ਫੋਨ ਵੀ ਆਇਆ ਕੀ ਬਾਜੀਆਂ ਤੋਂ ਵੀ ਅੱਜ ਨਹੀਂ ਹਰਦਾ।
ਅੱਛਾ ਜੀ। ਹੂੰ।
ਪੰਜ ਸੱਤ ਕਬੂਤਰ ਰਹਿ ਗਏ, ਰੱਬ 'ਚ ਖੜਾ, ਬਸ ਐਂ ਪਤਾ ਲੱਗਦਾ ਵੀ ਫੰਗ ਖੜ ਕੇ ਵੱਜਿਆ ਵਿਚਾਰਾ।
ਹੂੰ।
ਉਹਦਾ ਇੱਥੇ ਦੀਪ ਆ ਗਿਆ ਇੱਥੋਂ ਦਾ ਚੱਕਾਂ ਦਾ, ਉਦੋਂ ਨੂੰ ਬਾਜੀਆਂ ਖਤਮ ਹੋ ਗਈਆਂ।
ਹਾਂਜੀ।
ਬੈਠਾ ਬੈਠਾ ਅੰਦਰੋਂ ਮੈਂ ਜਦ ਨਾ ਬੋਲ ਕੇ ਗਿਆ ਮੈਂ ਜਾਨਾ, ਉਹਨੇ ਆ ਕੇ ਇੱਥੇ ਖੰਭ ਪਾ ਡੱਕਾ ਪਾ ਲਿਆ ਖੱਡ ਜੀ ਚ।
ਹੂੰ। ਹੂੰ। ਹੂੰ।
ਮੈਂ ਉਹਦੇ ਨਾਲ ਬਾਈ ਕਹਿੰਦਾ ਤਾਂ ਕੰਮ ਹੀ ਗਲਤ ਹੋਇਆ ਪਿਆ। ਫਿਰ ਮੈਂ ਹੁਣ ਕੀ ਉਹ ਖੁੱਡਾ ਬਦ ਬਦਲੇ ਬਾਜੀਆਂ ਹੀ ਦੋ ਚਾਰ ਰਹਿੰਦੀਆਂ ਸੀ, ਫਿਰ ਇੰਨੇ ਪੰਜ ਸੱਤ ਦਿਨਾਂ ਚ ਕਬੂਤਰ ਕਿੱਥੇ ਠੀਕ ਹੁੰਦੇ ਨੇ।
ਨਹੀਂ ਨਹੀਂ ਜੀ, ਫੇਰ ਫੇਰ ਨਹੀਂ ਸੈੱਟ ਆਉਂਦੀ ਕਹਾਣੀ।
ਹਾਂ,
ਠੀਕ ਹੈ ਜੀ। ਇਹ ਚਿਚੜਾਂ ਦਾ ਬਾਹਲਾ ਉਹ ਆ ਜੀ ਇਹਦੇ ਵਿੱਚ।
ਬਹੁਤ ਲੋਕਾਂ ਦੇ ਪੈਣ ਲੱਗ ਗਏ,
ਅੱਛਾ ਜੀ। ਇਹ
ਬਹੁਤ ਦੇ ਪੈਂਦੇ ਨੇ, ਪਤਾ ਲੱਗਦਾ ਨਹੀਂ, ਰਾਤ ਨੂੰ ਨਿਕਲਦੇ ਨੇ ਇੱਕ ਦੋ ਵਜੇ, ਬਾਰਾਂ ਇੱਕ ਵਜੇ, ਗਿਆਰਾਂ ਤਾਂ ਇਹਨਾਂ ਦਾ ਘੱਟੋ ਘੱਟ ਹੀ ਹੈ ਟਾਈਮ।
ਹਾਂਜੀ। ਅੱਛਾ ਜੀ।
ਜੇ ਗਿਆਰਾਂ ਵਜੇ ਖੁੱਡਾ ਖੋਲਿਆ ਦੋ ਚਾਰ ਦਿਨ ਫਿਰ ਹੋਰ ਘੰਟਾ ਲੇਟ ਹੋ ਜਾਂਦੇ ਨੇ, ਉਹ ਪਤਾ ਹੀ ਨਹੀਂ ਲੱਗਦਾ, ਬਸ ਕਰ ਜਾਂਦੇ ਨੇ ਕੰਮ ਇਹ।
ਹੂੰ। ਠੀਕ ਹੈ ਜੀ। ਠੀਕ ਹੈ।
ਚਿੱਤੜਾ ਨੇ ਜਿਹੜੇ ਖੁੱਡੇ 'ਚ ਬਾਜੀ ਨਹੀਂ ਜਿੱਤਦਾ ਬੰਦਾ, ਜਿੱਤ ਹੀ ਨਹੀਂ ਸਕਦਾ, ਖੂਨ ਤਾਂ ਚੂਸ ਜਾਂਦੇ ਨੇ।
ਅੱਛਾ ਜੀ। ਤੁਹਾਡਾ ਜੀ ਜਸਬੀਰ ਸਿੰਘ ਬਾਦਲ ਜੀ ਉਹਨਾਂ ਗੱਲ ਬਹੁਤ ਤੇ ਉਹ ਪਿਆਰ ਸੀ।
ਹਾਂ ਵਧੀਆ ਸੀ।
ਹਾਂਜੀ। ਤੇ ਉਹਨਾਂ ਦੀ ਕੋਈ ਯਾਦਗਾਰ ਏਦਾਂ ਦੀ ਕੋਈ ਮਿੱਠੀ ਯਾਦਗਾਰ ਹੋਵੇ ਤੁਹਾਡੇ ਨਾਲ ਕਦੇ?
ਉਹਨਾਂ ਨੇ ਨਾ ਅਸਲ ਬਾਜੀਆਂ ਜਦੋਂ ਉਹ ਛੱਡਦੇ ਸੀ ਉਦੋਂ ਅਸੀਂ ਨਹੀਂ ਸੀ ਬਾਜੀਆਂ ਛੱਡਦੇ,
ਹਾਂਜੀ। ਅੱਛਾ ਜੀ।
ਜਦੋਂ ਉਹਨਾਂ ਨੇ ਜ਼ਿਆਦੇ ਛੱਡੀਆਂ ਨੇ।
ਹਾਂਜੀ।
ਜਦੋਂ ਅਸੀਂ ਬਾਜੀਆਂ ਛੱਡਣ ਲੱਗੇ ਉਦੋਂ ਉਹ ਘਟ ਗਏ, ਵੀ ਕਦੇ ਕਬੂਤਰ ਛੱਡਤੇ ਕਦੇ ਰੱਖ ਲਏ, ਉਦੋਂ ਐਂ ਜੇ ਕਰਨ ਲੱਗ ਗਏ ਸੀ।
ਅੱਛਾ ਜੀ। ਹਾਂਜੀ।
ਅਸੀਂ ਉਹਨਾਂ ਨਾਲ ਬਾਜੀਆਂ ਬਾਲੀਆਂ ਨਹੀਂ, ਪੰਜ ਸੱਤ ਬਾਜੀਆਂ ਛੱਡੀਆਂ ਨੇ।
ਅੱਛਾ ਜੀ।
ਉਹ ਮੈਂ ਦੱਸਿਆ ਹੋਇਆ ਵੀ ਇੱਕ ਕਿਹੜਾ ਪਿੰਡ ਸੀ ਉਹ, ਮੈਮੂਆਂ ਨੇ ਸਾਡੇ ਦੋਨੇ ਰਹਿ ਗਏ, ਉਹ ਇਹ ਡਿੱਗ ਡੁੱਗ ਪਿਆ ਬਾਣਾ ਚ, ਪਤਾ ਨਹੀਂ ਅਗਲੇ ਪਿੰਡ ਵਗ ਗਿਆ ਸੀ ਉਹ ਤਾਂ।
ਹੂੰ। ਹੂੰ।
ਕਿਹੜੇ ਨਾ ਮਚਾਕੀ ਨਹੀਂ ਸੀ ਗਿਆ, ਹੋਰ ਵਗ ਗਿਆ ਸੀ ਕਿ ਮਚਾਕੀ ਗਿਆ ਸੀ?
ਮਚਾਕੀ। ਮਚਾਕੀ ਕਾਲ ਚ ਨੂੰ ਗਿਆ ਸੀ।
ਮਚਾਕੀ ਪਹੁੰਚਤ ਬਗਤਾ ਗਿਆ ਸੀ, ਉਹ ਜਿੱਤ ਗਏ। ਉਹ ਤਾਂ ਨਿਗਾਹ ਚੋਂ ਸਾਡੇ ਨਾਲ ਮਗਰਲਿਆਂ ਚ ਫਿਰ ਜਿਹੜੇ ਉਹ ਗੱਲ ਨਹੀਂ ਨਾ ਬਾਈ ਬਣਦੀ ਹੈਗੀ, ਜਿਹੜੀ ਆਪਦੀ ਨਸਲ ਰੱਖੀ ਰੱਖੀ ਹੈ, ਦੂਜਾ ਬੰਦਾ ਦੇ ਵੀ ਦਿੰਦੇ ਨੇ, ਨਹੀਂ ਵੀ ਦਿੰਦਾ ਅਗਲਾ, ਹੁਣ ਕੀ ਪਤਾ ਲੱਗਦਾ ਕਿਹਾ ਜਾ ਚੱਕ ਕੇ ਫੜਾਤਾ।
ਓਕੇ, ਠੀਕ ਹੈ ਜੀ।
ਤਾਰੀ ਕਿਉਂ ਲਾਲ ਚੀਨਾ ਲਿਆਂਦਾ, ਉਹਨੇ ਬੱਚਾ ਕੱਢਿਆ ਉਰੇ, ਬੱਚਿਆਂ ਦਾ ਨਹੀਂ ਪਤਾ ਲੱਗਦਾ ਸਰ ਹੋਇਆ ਸੀ, ਕੱਢਿਆ ਉਹ ਵਿਸਾਖੀ ਦੇ ਨੇੜੇ ਤੇੜੇ।
ਹਾਂਜੀ।
ਚੌਥੇ ਦਿਨ ਆਇਆ, ਤਿੰਨ ਦਿਨ ਹੀ ਖੜ ਜਿਆ ਕਰੇ, ਚਾਰ ਮਹੀਨਿਆਂ ਜਾਂ ਪੰਜ ਬਾਅਦ ਕੱਢਿਆ ਉਹ ਅਸੀਂ। ਮੈਂ ਤਾਂ ਉਹ ਕਬੂਤਰ ਹੀ ਨਹੀਂ ਕਦੇ ਜ਼ਿੰਦਗੀ 'ਚ ਪਤਾ ਹੀ ਨਹੀਂ ਹਜ਼ਾਰਾਂ ਕਿੰਨੇ ਹਜ਼ਾਰ ਕਬੂਤਰ ਡਾਲਿਆ।
ਅੱਛਾ ਜੀ।
ਐਂ ਛੱਡਤਾ, ਸਾਰੀ ਛੱਡ ਤੇ ਅਸੀਂ ਇਹ ਤੇ ਨਹੀਂ ਬੰਨਦੇ ਹੁੰਦੇ ਤੈਹਾਂ ਤੂਹਾਂ ਤੇ ਜਾਂ ਪਿੰਜਰਿਆਂ ਤੇ ਨਹੀਂ ਪਾਉਂਦੇ, ਐਂ ਕੱਢ ਦਿੰਨੇ।
ਅੱਛਾ ਜੀ।
ਉਹ ਸਾਰੇ ਕੋਈ ਦਸ ਮਿੰਟ, ਵੀਹ ਮਿੰਟ, ਘੰਟਾ ਉੱਡ ਕੇ ਬਹਿ ਗਏ।
ਅੱਛਾ ਜੀ।
ਐਂ ਖੜ ਗਿਆ ਇੱਧਰ ਸਫੈਦਿਆਂ ਚ, ਰਾਤ ਨੂੰ ਵੜ ਗਿਆ, ਸਾਨੂੰ ਪਤਾ ਲੱਗ ਗਿਆ, ਦੀ ਗਿਆ ਹਨੇਰੇ।
ਅੱਛਾ ਜੀ।
ਤੜਕੀ ਉੱਠ ਗਿਆ, ਤਿੰਨ ਦਿਨ ਛਿਪਿਆ। ਤੇ ਹੁਣ ਇਹਨਾਂ ਦਾ ਕੀ ਪਤਾ, ਉਹ ਤਾਂ ਪਹਿਲੇ ਦਿਨ ਹੀ ਦੱਸ ਦਿੰਦੇ ਨੇ ਵੀ ਮੈਂ ਕੁਛ ਕਰਨਾ। ਪਹਿਲੇ ਨਹੀਂ, ਦੂਜੇ ਨੂੰ ਖੁੱਲ ਜੇ ਜਾਂਦੇ ਨੇ, ਤੀਜੇ ਨੂੰ ਆ ਇਹਨਾਂ ਦੇ ਮਸਲ ਮੁਸਲ ਸੈੱਟ ਹੋ ਗਏ ਬਸ। ਤਿੰਨ ਦਿਨ ਲਗਾਤਾਰ ਜੇ ਕੱਢਣੇ ਪੈਂਦੇ ਆ, ਤੀਜੇ ਦਿਨ ਹੀ ਦੱਸ ਦਿੰਦੇ ਨੇ ਵੀ ਹਾਂ ਅਸੀਂ ਉੱਡਾਂਗੇ।
ਓਕੇ ਜੀ।
ਸਾਲਾਂ ਸੂਲਾਂ ਦਾ ਇਹਨਾਂ ਦਾ ਕੋਈ ਚੱਕਰ ਨਹੀਂ।
ਅੱਛਾ ਜੀ।
ਨਾ।
ਉਸਤਾਦ ਜੀ, ਕੋਈ ਬਾਜੀ ਕੋਈ ਐਦਾਂ ਦੀਆਂ ਤੁਹਾਡੀਆਂ ਬਾਜੀਆਂ ਜਿਹੜੀ ਕੋਈ ਉਸ ਇੰਟਰਵਿਊ ਦੇ ਵਿੱਚ ਰਹਿ ਗਈ ਹੋਵੇ ਬਾਜੀ ਆਪਣੀ ਦੱਸਣ ਤੋਂ?
ਮੇਰੇ ਤਾਂ ਯਾਦ ਹੀ।